ਪ੍ਰਮਾਤਮਾ ਸਮਝਾ ਰਹੇ ਨੇ ਕਿ ਨਾਮ ਤੋਂ ਬਿਨਾਂ, ਦੇਖੋ ਗੁਰਪਿਆਰਿਓ, ਸੰਸਾਰ ਦੇ ਅੰਦਰ ਕੀ ਹੈ? ਇਸ ਯੁੱਗ ਦੇ ਅੰਦਰ ਜਾਂ ਜੱਗ ਕਹਿ ਲਈਏ, ਇਹਦੇ ਅੰਦਰ ਕੀ ਹੈ? ਸੰਸਾਰ ਦੇ ਅੰਦਰ ਇੱਕ ਨਾਮ ਹੀ ਹੈ। ਇੱਕ ਬੰਦਾ ਨਾਮ ਦਾ ਸਹਾਰਾ ਹੀ ਲੈ ਕੇ ਇਸ ਭੌਜਲ ਨੂੰ ਪਾਰ ਕਰ ਸਕਦਾ ਹੈ, ਇਸ ਭੌਜਲ ਨੂੰ ਪਾਰ ਕਰ ਸਕਦਾ ਹੈ, ਆਪਣਾ ਮਨੁੱਖਾ ਜਨਮ ਇੱਥੇ ਆਇਆ ਸਫਲ ਕਰ ਸਕਦਾ ਹੈ। ਤਾਂ ਉਹਦੇ ਪਿੱਛੇ ਪਰਮਾਤਮਾ ਆਪਾਂ ਨੂੰ ਫਰਮਾ ਰਹੇ ਨੇ, ਵਾਹਿਗੁਰੂ ਆਪਾਂ ਨੂੰ ਕਹਿ ਰਹੇ ਨੇ, ਅਕਾਲ ਪੁਰਖ ਪਿਤਾ ਪਰਮਾਤਮਾ ਕਹਿ ਰਹੇ ਕਿ ਨਾਮ, ਪਰਮਾਤਮਾ ਕਹਿ ਰਹੇ ਕਿ ਨਾਮ ਤੋਂ ਬਿਨਾਂ ਇਹ ਜਿਹੜਾ ਮਨ ਹੈ, ਭਾਵ ਮਨ ਕੀ ਕਰਦਾ ਹੈ, ਇਹ ਜਿੰਨਾ ਚਿਰ ਨਾਮ ਦੀ ਸੂਝੀ ਨਹੀਂ ਹੈ ਔਰ ਇਹ ਉਹ ਪੰਜਾਂ ਦੇ ਵੱਸ ਰਹਿੰਦਾ ਹੈ। ਜਦੋਂ ਮਨ ਉਹਨਾਂ ਦੇ ਨਾਲ ਚੱਲਦਾ ਹੈ ਤੇ ਆਟੋਮੈਟਿਕ ਹੀ ਜਿਹੜਾ ਸਾਡੀ ਬਾਡੀ ਸਰੀਰ ਹੈ, ਇਹ ਵੀ ਉਧਰ ਜਾਏਗਾ। ਉਸੇ ਗੁਰਮੁਖ ਪਿਆਰੇ ਨੂੰ ਭਾਵ ਇੱਕ ਇਸਤਰੀ ਦਾ ਦਰਜਾ ਦੇ ਕੇ ਸਮਝਾ ਰਹੇ ਨੇ ਕਿ ਇਸ ਤਰ੍ਹਾਂ ਦੇ ਜਿਹੜੇ ਮਨੁੱਖ ਹੁੰਦੇ ਨੇ, ਉਹ ਅਕਸਰ ਹਰ ਟਾਈਮ ਉਹਨਾਂ ਦੇ ਸਿਰ ਤੇ ਮੌਤ ਮੰਡਰਾ ਰਹੀ ਆ। ਭਾਵ ਹੈ ਤਾਂ ਸਾਰਿਆਂ ਦੇ ਸਿਰ ਤੇ ਹੈ ਮੌਤ, ਆਉਣੀ ਸਾਰਿਆਂ ਨੂੰ ਮੌਤ ਹੈ, ਪਰ ਉਹ ਕਾਲ ਦੇ ਵੱਸ, ਜਮ ਦੇ ਵੱਸ ਹਰ ਟਾਈਮ ਪਿਆ ਰਹਿੰਦਾ ਹੈ। ਭਾਵ ਉਹਦਾ ਜਿਹੜਾ ਮਨ ਹੈ, ਉਹ ਅੰਨ੍ਹਾ ਹੋਇਆ ਰਹਿੰਦਾ ਹੈ, ਉਹ ਮਾਇਆ ਦੇ ਵੱਸ ਰਹਿੰਦਾ ਹੈ, ਕਾਲ ਦੇ ਵੱਸ ਰਹਿੰਦਾ ਹੈ। ਇਹ ਕੌਣ ਕਹਿ ਰਹੇ ਨੇ? ਇਹ ਸਾਨੂੰ ਗੁਰੂ ਸਾਹਿਬ ਕਹਿ ਰਹੇ ਨੇ। ਕੀ ਕਹਿ ਰਹੇ ਨੇ ਗੁਰੂ ਸਾਹਿਬ? ਗੁਰਬਾਣੀ ਦੇ ਅੰਦਰ ਕਹਿ ਰਹੇ ਨੇ, ਆਸਾ ਕਾਫੀ ਮਹੱਲਾ ਤੀਜਾ, ਕਾਫੀ ਤੀਸਰੇ ਪਾਤਸ਼ਾਹ ਕਹਿੰਦੇ ਕਿ ਬਿਨ ਨਾਮੇ ਜਮ ਕੇ ਵਸ ਹੈ। ਹੁਣ ਦੇਖੋ ਗੁਰਪਿਆਰਿਓ, ਆਪਾਂ ਕੋਈ ਆਪਣੇ ਕੋਲੋਂ ਲਾ ਕੇ ਨਹੀਂ ਕਹਿ ਰਹੇ। ਬਿਨ ਨਾਮੇ ਜਮ ਕੈ ਵਸ ਹੈ, ਮਨਮੁਖ ਅੰਧ ਗਵਾਰ। ਗਵਾਰ ਕਿਹਾ, ਗਵਾਰ ਭਾਵ ਮੂਰਖ। ਹੁਣ ਦੇਖੋ ਗੁਰੂ ਪਿਆਰਿਓ, ਕਿਸੇ ਆਮ ਮਨੁੱਖ ਨੂੰ ਆਪਾਂ ਤੂੰ ਗਵਾਰ ਕਹਿ ਦਈਏ, ਮੂਰਖ ਕਹਿ ਦਈਏ, ਉਹ ਫੜ ਝਗੜਾ ਕਰ ਲੇਗਾ, ਕਿਉਂਕਿ ਪਿਤਾ ਪ੍ਰਮਾਤਮਾ ਉਹਨਾਂ ਨੂੰ ਅਧਿਕਾਰ ਹੈ, ਅਸੀਂ ਉਹਦੇ ਬੱਚੇ ਹਾਂ, ਉਹ ਸਾਡਾ ਮਾਤਾ ਪਿਤਾ ਹੈ, ਉਹ ਸਾਨੂੰ ਫਟਕਾਰਾ ਮਾਰਦਾ ਹੈ, ਸਮਝਾਉਣ ਵਾਸਤੇ ਸਾਨੂੰ ਕਹਿ ਰਿਹਾ ਹੈ, ਆਪਣੇ ਬੱਚਿਆਂ ਨੂੰ ਸਮਝਾ ਰਿਹਾ ਕਿ ਦੇਖ ਮੇਰੀ ਗੱਲ ਸੁਣ, ਬਿਨ ਨਾਮੇ ਤੋਂ ਤੂੰ ਜਮ ਦੇ ਵੱਸ ਹੈ, ਤੂੰ ਜਮਾਂ ਕੋਲ ਜਾਏਗਾ, ਔਰ ਤੂੰ ਮੂਰਖ ਨਾ ਬਣ, ਮਨਮੁਖ ਨਾ ਬਣ, ਮਨਮੁਖ ਅੰਧ ਗਵਾਰ। ਤੂੰ ਮੂਰਖ ਨਾ ਬਣ, ਤੂੰ ਇਸ ਕਹਾਣੀ ਨੂੰ ਸਮਝ। ਇਸ ਕਹਾਣੀ ਨੂੰ ਸਮਝ ਕੇ ਤੂੰ ਆਪਣਾ ਇੱਥੇ ਆਇਆ ਸਫਲ ਕਰ। ਹੁਣ ਕਿਵੇਂ ਸਮਝਣਾ? ਅਗਲੀ ਪੰਕਤੀ ਆਪਾਂ ਨੂੰ ਵਾਹਿਗੁਰੂ ਜੀ ਕਹਿ ਰਹੇ ਨੇ, ਪਿਤਾ ਪ੍ਰਮਾਤਮਾ ਕਹਿ ਰਹੇ ਨੇ ਕਿ ਜਿਹੜੇ ਮਨੁੱਖ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਚੱਲਦੇ ਨੇ। ਹੁਣ ਉਦਾਹਰਨ ਦੇ ਰਹੇ ਉਹ ਜੀਵ ਦੀ, ਜਿਹੜੇ ਗੁਰੂ ਦੇ ਕਹਿਣੇ ਵਿੱਚ ਚੱਲਦੇ ਨੇ, ਹੁਕਮ ਦੇ ਵਿੱਚ ਚੱਲਦੇ ਨੇ, ਉਹਨਾਂ ਦੀ ਉਦਾਹਰਨ ਦੇ ਕੇ ਸਮਝਾ ਰਹੇ ਨੇ ਇਸ ਮਨਮੁਖ ਨੂੰ। ਕੀ ਕਹਿ ਰਹੇ ਨੇ ਕਿ ਜਿਹੜੇ ਮਨੁੱਖ ਪ੍ਰਮਾਤਮਾ ਦੀ ਰਜ਼ਾ ਵਿੱਚ ਚੱਲਦੇ ਨੇ, ਉਹੀ ਮਨੁੱਖ ਪ੍ਰਮਾਤਮਾ ਦੀ ਸੇਵਾ ਭਗਤੀ ਕਰਦੇ ਨੇ। ਹੁਣ ਲਾ ਲਓ ਹਿਸਾਬ ਗੁਰੂ ਪਿਆਰੇ, ਉਹੀ ਕੀ ਕਹਿ ਰਹੇ ਨੇ, ਪ੍ਰਮਾਤਮਾ ਦੀ ਸੇਵਾ ਭਗਤੀ ਉਹੀ ਕਰਦੇ ਨੇ। ਕਿਹੜੇ ਕਰਦੇ ਨੇ? ਜਿਹੜੇ ਪਿਤਾ ਦੇ ਹੁਕਮ ਦੇ ਵਿੱਚ ਰਹਿੰਦੇ ਨੇ, ਜਿਹੜੇ ਭਗਤੀ ਕਰਦੇ ਨੇ, ਗੁਰੂ ਘਰ ਜਾਂਦੇ ਨੇ, ਸੰਗਤ ਕਰਦੇ ਨੇ, ਉਹਨਾਂ ਦੀ ਗੱਲ ਕਰ ਰਿਹਾ ਮੇਰਾ ਮਾਲਕ। ਉਹ ਉਸ ਦਾ ਸਦਾ ਹੀ ਪ੍ਰਭੂ ਨਾਲ ਮਿਲਾਪ ਹੋਇਆ ਰਹਿੰਦਾ ਹੈ, ਭਾਵ ਉਹ ਪ੍ਰਭੂ ਪਿਤਾ ਪਰਮਾਤਮਾ ਦੀ ਨਿਗਾਹ ਦੇ ਵਿੱਚ ਰਹਿੰਦਾ ਹੈ। ਗੁਰੂ ਸਾਹਿਬ ਫਰਮਾ ਰਹੇ ਬਾਣੀ ਦੇ ਅੰਦਰ ਕਿ ਹਰ ਕੇ ਭਾਣੇ ਜਨ ਸੇਵਾ ਕਰੇ। ਦੇਖੋ ਗੁਰੂ ਪਿਆਰਿਓ, ਪੰਕਤੀ ਤੋਂ ਬਾਹਰ ਆਪਾਂ ਨਹੀਂ ਜਾਣਾ। ਗੁਰੂ ਸਾਹਿਬ ਕਹਿ ਰਹੇ ਨੇ ਕਿ ਹਰ ਕੇ ਭਾਣੇ ਜਨ ਸੇਵਾ ਕਰੇ, ਬੂਝੇ ਸੱਚ ਸੋਏ। ਉਹੀ ਸੱਚ ਨੂੰ ਬੁੱਝੇਗਾ ਜਿਹਨੇ ਸੇਵਾ ਕੀਤੀ ਹੈ। ਹੁਣ ਜਿਹੜਾ ਪਿਛਲੀ ਪੰਕਤੀ ਆਪਾਂ ਪੜ੍ਹੀ ਹੈ, ਉਹਦੇ ਵਿੱਚ ਗਵਾਰ, ਮੂਰਖ, ਉਹ ਪਰਮਾਤਮਾ ਕਹਿ ਰਹੇ ਨੇ ਕਿ ਤੂੰ ਬਹੁਤ ਸਾਰੇ ਸੰਸਾਰ ਦੇ ਵਿੱਚ ਜੀਵ ਹੈ। ਇਹ ਨਹੀਂ ਹੈ ਕਿ ਆਪਾਂ ਵਿਚਾਰ ਕਰ ਰਹੇ ਹਾਂ ਕਿ ਅਸੀਂ ਬੜੇ ਉੱਚੇ ਹੋ ਗਏ। ਨਹੀਂ ਨਹੀਂ, ਇਹ ਸਾਰਿਆਂ ਵਾਸਤੇ ਲਾਗੂ ਆਪਣੇ, ਕਿ ਆਪਾਂ ਨੂੰ ਬਾਣੀ ਪੜ੍ਹ ਕੇ ਕੋਈ ਸਮਝ ਆ ਜੇ, ਮੱਤ ਆ ਜੇ ਕਿ ਬਿਨ ਨਾਮੈ ਜਮ ਕੇ ਵਸ ਹੈ, ਮਨਮੁਖ ਅੰਧ ਗਵਾਰ। ਅੰਧ ਗਵਾਰ ਭਾਵ ਤੂੰ ਮਾਇਆ ਦੇ ਮੋਹ ਦੇ ਵਿੱਚ ਅੰਨ੍ਹਾ ਹੋਇਆ। ਅੰਧ ਦਾ ਮਤਲਬ ਅੰਨ੍ਹਾ, ਗਵਾਰ ਦਾ ਮਤਲਬ ਮੂਰਖ। ਇਹ ਕੌਣ ਨੇ? ਜਿਹੜੇ ਮਨ ਦੇ ਪਿੱਛੇ ਤੁਰਨ ਵਾਲੇ ਨੇ। ਮਨ ਕਿਹਦੇ ਪਿੱਛੇ ਤੁਰਦਾ? ਪੰਜਾਂ ਦੇ ਪਿੱਛੇ। ਇਹ ਸਰੀਰ ਵੀ ਨਾਲ ਜਾਂਦਾ, ਸਾਡੀ ਮੱਤ ਵੀ ਫਿਰ ਉਹੋ ਜਿਹੀ ਹੋ ਜਾਂਦੀ ਆ। ਇਸੇ ਕਰਕੇ ਗੁਰੂ ਪਿਆਰਿਓ, ਆਪਾਂ ਨੂੰ ਗੁਰਬਾਣੀ ਪੜ੍ਹ ਕੇ ਉਹਦੀ ਸਮਝ ਲੈਣੀ ਆ, ਵਿਚਾਰ ਕਰਨੀ ਆ ਕਿ ਅਸੀਂ ਅੰਨ੍ਹਾ ਨਹੀਂ ਬਣਨਾ, ਮੂਰਖ ਨਹੀਂ ਬਣਨਾ, ਕਿ ਸਾਨੂੰ ਮੇਰਾ ਮਾਲਕ ਪਿਤਾ ਪਰਮਾਤਮਾ ਕਿਤੇ ਗਵਾਰ ਨਾ ਕਹੇ। ਇਹ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਗੁਰੂ ਪਿਆਰਿਓ।